C B S E ਦੇ ਵਿਦਿਆਰਥੀਆਂ ਲਈ ਵੱਡੀ ਖਬਰ, ਦੋ ਵਾਰ ਹੁੰਦੀ ਪ੍ਰੀਖਿਆ ਦੇ ਵਿੱਚ ਹੋਣਗੇ ਵੱਡੇ ਬਦਲਾਅ। ਇੱਕ ਵਾਰ ਦੀ ਥਾਂ ਦੋ ਵਾਰੀ ਹੋਣਗੇ ਪੱਕੇ ਪੇਪਰ। ਕਿਸੇ ਵੀ ਵਿਸ਼ੇ ਦਾ ਪੇਪਰ ਹੋ ਸਕੇਗਾ ਦੁਬਾਰਾ। ਕਿਹੜੇ ਇਮਤਿਹਾਨ ਦੇ ਆਧਾਰ ਤੇ ਆਉਣਗੇ ਨਤੀਜੇ? ਸਰਕਾਰ ਜਲਦੀ ਲੈ ਸਕਦੀ ਹੈ ਵੱਡਾ ਫੈਸਲਾ। C B S E ਦੇ ਵਿਦਿਆਰਥੀਆਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤਾ ਲੱਗਿਆ ਹੈ ਕਿ ਸਾਲ ਦੇ ਵਿੱਚ ਦੋ ਵਾਰ ਹੋਣ ਵਾਲੀ C B S E board ਦੀ ਪ੍ਰੀਖਿਆ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਹੁਣ C B S E board ਦੀ ਦੂਜੀ ਪ੍ਰੀਖਿਆ ਜੂਨ ਦੇ ਵਿੱਚ ਹੋਇਆ ਕਰੇਗੀ। ਤੁਹਾਨੂੰ ਦੱਸ ਦਈਏ ਕਿ ਸਿੱਖਿਆ ਮੰਤਰਾਲੇ ਇਸ ਦੇ ਵਿੱਚ ਤੇਜ਼ੀ ਨਾਲ ਕੰਮ ਕਰ ਰਿਹਾ। ਨਵੇਂ ਨਿਯਮ ਬਣਾਏ ਜਾ ਰਹੇ ਨੇ, ਜਿੱਥੇ ਪਹਿਲਾਂ C B S E ਦੀਆਂ ਪ੍ਰੀਖਿਆਵਾਂ ਫਰਵਰੀ ਤੇ ਮਾਰਚ ਦੇ ਵਿੱਚ ਇੱਕ ਵਾਰ ਹੁੰਦੀਆਂ ਸਨ, ਉਹ ਪ੍ਰੀਖਿਆ ਹੁਣ ਸਾਲ ਦੇ ਵਿੱਚ ਦੋ ਵਾਰੀ ਹੋਇਆ ਕਰਨਗੇ। ਬਾਰ੍ਹਵੀਂ ਜਮਾਤ ਦੇ ਵਿੱਚ ਕਿਸੇ ਵੀ ਵਿਸ਼ੇ ਦੇ ਵਿੱਚ ਫੇਲ ਹੋਣ ਦੀ ਸੂਰਤ ਦੇ ਵਿੱਚ ਦੂਸਰੀ ਬੋਰਡ ਪ੍ਰੀਖਿਆ ਜੁਲਾਈ ਵਿੱਚ ਰੱਖੀ ਗਈ ਸੀ, ਜਦੋਂ ਕਿ ਜਿਹੜੇ ਬੱਚੇ ਪ੍ਰੀਖਿਆ ਪਾਸ ਨਹੀਂ ਕਰ ਸਕੇ ਜਾਂ ਜਿਨ੍ਹਾਂ ਦਾ ਨਤੀਜਾ ਕੰਪਾਰਟਮੈਂਟ ਸੀ, ਉਹ ਵੀ ਸਪਲੀਮੈਂਟਰੀ ਪ੍ਰੀਖਿਆ ਦੇ ਕੇ ਜਿਹੜਾ ਕਲੀਅਰ ਕਰ ਸਕਦੇ ਨੇ, ਪਰ ਹੁਣ ਉਹ ਜੂਨ ਦੇ ਵਿੱਚ ਹੋਣ ਵਾਲੀ ਪ੍ਰੀਖਿਆ ਦੇ ਵਿੱਚ ਬੈਠ ਸਕਣਗੇ। ਇਹ ਇਮਤਿਹਾਨ ਦੇ ਵਿੱਚ ਉਹ ਆਪਣੀ ਪਸੰਦ ਦੇ ਵਿਸ਼ਿਆਂ ਜਾਂ ਫਿਰ ਸਾਰੇ ਹੀ ਵਿਸ਼ਿਆਂ ਦੇ ਵਿੱਚ ਦੁਬਾਰਾ ਪ੍ਰੀਖਿਆ ਦੇ ਸਕਣਗੇ। ਇਹ ਸਕੀਮ ਦੋ ਹਜ਼ਾਰ ਛੱਬੀ ਤੋਂ ਜਿਹੜਾ ਲਾਗੂ ਕੀਤੀ ਜਾਵੇਗੀ। ਹਾਲਾਂਕਿ ਸਰਕਾਰ ਨੇ ਅਜੇ ਤੱਕ ਇਸ ਬਾਬਤ ਕੋਈ ਲਿਖਤੀ ਰੂਪ ਦੇ ਵਿੱਚ ਨੋਟਿਸ ਜਿਹੜਾ ਉਹ ਨਹੀਂ ਜਾਰੀ ਕੀਤਾ ਜਾਂ ਫਿਰ ਹਾਲੇ ਫੈਸਲਾ ਪੱਕਾ ਨਹੀਂ ਕੀਤਾ ਗਿਆ, ਪਰ ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ C B S E ਦੂਜੀ ਪ੍ਰੀਖਿਆ ਕਰਵਾਉਣ ਦੇ ਲਈ ਪੰਦਰਾਂ ਦਿਨ ਤੇ ਨਤੀਜਾ ਘੋਸ਼ਿਤ ਕਰਦੀ ਹੈ। ਇੱਕ ਮਹੀਨੇ ਦੇ ਵਿੱਚ, ਪੰਦਰਾਂ ਦਿਨ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਨਤੀਜਾ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਜਾਵੇਗਾ। ਉੱਥੇ ਜੇਕਰ ਗੱਲ ਕਰੀਏ ਜੇਈ ਮੇਨ ਦੀ ਇਮਤਿਹਾਨ ਦੀ, ਤਾਂ ਉਸੇ ਤਰ੍ਹਾਂ ਅੰਤਮ ਨਤੀਜਾ ਉਸ ਪ੍ਰੀਖਿਆ ਦੁਆਰਾ ਨਿਰਧਾਰਤ ਕੀਤਾ ਜਾਵੇਗਾ, ਜਿਸ ਦੇ ਵਿੱਚ ਤੁਸੀਂ ਚੰਗੇ ਅੰਕ ਪ੍ਰਾਪਤ ਕਰ ਸਕਦੇ ਹੋ। ਤਾਂ ਜਿੱਥੇ ਇੱਕ ਪਾਸੇ ਚੰਗੀ ਖਬਰ ਹੈ, ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਉਹਨਾਂ ਨੂੰ ਆਪਣੀ ਪੜ੍ਹਾਈ ਦੀ ਸਮਰੱਥਾ ਤੇ ਯੋਗਤਾ ਵਧਾਉਣ ਦੇ ਵਿੱਚ ਸਰਕਾਰ ਪੂਰੀ ਮਦਦ ਕਰ ਰਹੀ ਹੈ। Bureau report, daily post Punjabi. C B S E ਦੇ ਵਿਦਿਆਰਥੀਆਂ ਲਈ ਵੱਡੀ ਖਬਰ, ਦੋ ਵਾਰ ਹੁੰਦੀ ਪ੍ਰੀਖਿਆ ਦੇ ਵਿੱਚ ਹੋਣਗੇ ਵੱਡੇ ਬਦਲਾਅ। ਇੱਕ ਵਾਰ ਦੀ ਥਾਂ ਦੋ ਵਾਰੀ ਹੋਣਗੇ ਪੱਕੇ ਪੇਪਰ। ਕਿਸੇ ਵੀ ਵਿਸ਼ੇ ਦਾ ਪੇਪਰ ਹੋ ਸਕੇਗਾ ਦੁਬਾਰਾ। ਕਿਹੜੇ ਇਮਤਿਹਾਨ ਦੇ ਆਧਾਰ ਤੇ ਆਉਣਗੇ ਨਤੀਜੇ? ਸਰਕਾਰ ਜਲਦੀ ਲੈ ਸਕਦੀ ਹੈ ਵੱਡਾ ਫੈਸਲਾ।
C B S E ਦੇ ਵਿਦਿਆਰਥੀਆਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤਾ ਲੱਗਿਆ ਹੈ ਕਿ ਸਾਲ ਦੇ ਵਿੱਚ ਦੋ ਵਾਰ ਹੋਣ ਵਾਲੀ C B S E board ਦੀ ਪ੍ਰੀਖਿਆ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਹੁਣ C B S E board ਦੀ ਦੂਜੀ ਪ੍ਰੀਖਿਆ ਜੂਨ ਦੇ ਵਿੱਚ ਹੋਇਆ ਕਰੇਗੀ। ਤੁਹਾਨੂੰ ਦੱਸ ਦਈਏ ਕਿ ਸਿੱਖਿਆ ਮੰਤਰਾਲੇ ਇਸ ਦੇ ਵਿੱਚ ਤੇਜ਼ੀ ਨਾਲ ਕੰਮ ਕਰ ਰਿਹਾ। ਨਵੇਂ ਨਿਯਮ ਬਣਾਏ ਜਾ ਰਹੇ ਨੇ, ਜਿੱਥੇ ਪਹਿਲਾਂ C B S E ਦੀਆਂ ਪ੍ਰੀਖਿਆਵਾਂ ਫਰਵਰੀ ਤੇ ਮਾਰਚ ਦੇ ਵਿੱਚ ਇੱਕ ਵਾਰ ਹੁੰਦੀਆਂ ਸਨ, ਉਹ ਪ੍ਰੀਖਿਆ ਹੁਣ ਸਾਲ ਦੇ ਵਿੱਚ ਦੋ ਵਾਰੀ ਹੋਇਆ ਕਰਨਗੇ। ਬਾਰ੍ਹਵੀਂ ਜਮਾਤ ਦੇ ਵਿੱਚ ਕਿਸੇ ਵੀ ਵਿਸ਼ੇ ਦੇ ਵਿੱਚ ਫੇਲ ਹੋਣ ਦੀ ਸੂਰਤ ਦੇ ਵਿੱਚ ਦੂਸਰੀ ਬੋਰਡ ਪ੍ਰੀਖਿਆ ਜੁਲਾਈ ਵਿੱਚ ਰੱਖੀ ਗਈ ਸੀ, ਜਦੋਂ ਕਿ ਜਿਹੜੇ ਬੱਚੇ ਪ੍ਰੀਖਿਆ ਪਾਸ ਨਹੀਂ ਕਰ ਸਕੇ ਜਾਂ ਜਿਨ੍ਹਾਂ ਦਾ ਨਤੀਜਾ ਕੰਪਾਰਟਮੈਂਟ ਸੀ, ਉਹ ਵੀ ਸਪਲੀਮੈਂਟਰੀ ਪ੍ਰੀਖਿਆ ਦੇ ਕੇ ਜਿਹੜਾ ਕਲੀਅਰ ਕਰ ਸਕਦੇ ਨੇ, ਪਰ ਹੁਣ ਉਹ ਜੂਨ ਦੇ ਵਿੱਚ ਹੋਣ ਵਾਲੀ ਪ੍ਰੀਖਿਆ ਦੇ ਵਿੱਚ ਬੈਠ ਸਕਣਗੇ। ਇਹ ਇਮਤਿਹਾਨ ਦੇ ਵਿੱਚ ਉਹ ਆਪਣੀ ਪਸੰਦ ਦੇ ਵਿਸ਼ਿਆਂ ਜਾਂ ਫਿਰ ਸਾਰੇ ਹੀ ਵਿਸ਼ਿਆਂ ਦੇ ਵਿੱਚ ਦੁਬਾਰਾ ਪ੍ਰੀਖਿਆ ਦੇ ਸਕਣਗੇ। ਇਹ ਸਕੀਮ ਦੋ ਹਜ਼ਾਰ ਛੱਬੀ ਤੋਂ ਜਿਹੜਾ ਲਾਗੂ ਕੀਤੀ ਜਾਵੇਗੀ। ਹਾਲਾਂਕਿ ਸਰਕਾਰ ਨੇ ਅਜੇ ਤੱਕ ਇਸ ਬਾਬਤ ਕੋਈ ਲਿਖਤੀ ਰੂਪ ਦੇ ਵਿੱਚ ਨੋਟਿਸ ਜਿਹੜਾ ਉਹ ਨਹੀਂ ਜਾਰੀ ਕੀਤਾ ਜਾਂ ਫਿਰ ਹਾਲੇ ਫੈਸਲਾ ਪੱਕਾ ਨਹੀਂ ਕੀਤਾ ਗਿਆ, ਪਰ ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ C B S E ਦੂਜੀ ਪ੍ਰੀਖਿਆ ਕਰਵਾਉਣ ਦੇ ਲਈ ਪੰਦਰਾਂ ਦਿਨ ਤੇ ਨਤੀਜਾ ਘੋਸ਼ਿਤ ਕਰਦੀ ਹੈ। ਇੱਕ ਮਹੀਨੇ ਦੇ ਵਿੱਚ, ਪੰਦਰਾਂ ਦਿਨ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਨਤੀਜਾ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਜਾਵੇਗਾ। ਉੱਥੇ ਜੇਕਰ ਗੱਲ ਕਰੀਏ ਜੇਈ ਮੇਨ ਦੀ ਇਮਤਿਹਾਨ ਦੀ, ਤਾਂ ਉਸੇ ਤਰ੍ਹਾਂ ਅੰਤਮ ਨਤੀਜਾ ਉਸ ਪ੍ਰੀਖਿਆ ਦੁਆਰਾ ਨਿਰਧਾਰਤ ਕੀਤਾ ਜਾਵੇਗਾ, ਜਿਸ ਦੇ ਵਿੱਚ ਤੁਸੀਂ ਚੰਗੇ ਅੰਕ ਪ੍ਰਾਪਤ ਕਰ ਸਕਦੇ ਹੋ। ਤਾਂ ਜਿੱਥੇ ਇੱਕ ਪਾਸੇ ਚੰਗੀ ਖਬਰ ਹੈ, ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਉਹਨਾਂ ਨੂੰ ਆਪਣੀ ਪੜ੍ਹਾਈ ਦੀ ਸਮਰੱਥਾ ਤੇ ਯੋਗਤਾ ਵਧਾਉਣ ਦੇ ਵਿੱਚ ਸਰਕਾਰ ਪੂਰੀ ਮਦਦ ਕਰ ਰਹੀ ਹੈ। Bureau report, daily post Punjabi.